ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਆਪਾਂ ਸਾਰੀਆਂ ਸਮੁੱਚੀਆਂ ਸਮੂਹ ਨਾਨਕ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਜਿਹੜੀਆਂ ਕਿ ਨਨਕਾਣਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਤੇ ਉਸ ਤੋਂ ਉਪਰੰਤ ਪੰਜਾ ਸਾਹਿਬ ਤੇ ਗੁਰਧਾਮਾਂ ਦੇ ਦਰਸ਼ਨ ਕਰਦੇ ਹੋਏ ਰਾਤ ਦੇ ਜਿਹੜੇ ਆ ਉਹ ਇਹ ਸੰਗਤਾਂ ਸਾਰੀਆਂ ਜਥੇ ਸਮੇਤ ਲਗਭਗ ਤਿੰਨ ਹਜ਼ਾਰ ਸੰਗਤਾਂ ਦਾ ਜਥਾ ਜਿਹੜਾ ਨਾਰੋਵਾਲ ਦੀ ਪਾਵਨ ਪਵਿੱਤਰ ਧਰਤੀ ਕਰਤਾਰਪੁਰ ਵਿਖੇ ਪਹੁੰਚਿਆ, ਜਿੱਥੇ ਲਈ ਸ਼ਬਦ ਵਰਤੇ ਜਾਂਦੇ ਨੇ ਕਿ ਕਰਤਾਰਪੁਰ ਕਰਤਾ ਵਸੇ ਸੰਤਨ ਕੇ ਪਾਸ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਲੋਕਾਈ ਦਾ ਜਿਹੜਾ ਭਲਾ ਕਰਦੇ ਹੋਏ ਚਾਰ ਉਦਾਸੀਆਂ ਤੋਂ ਉਪਰੰਤ ਨਾਰੋਵਾਲ ਦੀ ਇਸ ਕਰਤਾਰਪੁਰ ਦੀ ਪਾਵਨ ਪਵਿੱਤਰ ਧਰਤੀ ਤੇ ਆਏ। ਸੋ ਐਡੀ ਖੂਬਸੂਰਤ ਧਰਤੀ ਸੀ ਗੁਰੂ ਸਾਹਿਬਾਂ ਨੇ ਜਿੱਥੇ ਇੱਥੇ ਨਗਰ ਕਰਤਾਰਪੁਰ ਨਗਰ ਵਸਾਇਆ ਤੇ ਉੱਥੇ ਆਪਣੇ ਚਾਰ ਉਦਾਸੀਆਂ ਤੋਂ ਉਪਰੰਤ ਇੱਥੇ ਜਿਹੜਾ ਆ ਅਠਾਰਾਂ ਸਾਲ ਕਿਰਤ ਕੀਤੀ ਤੇ ਕਿਰਤ ਕਰੋ ਨਾਮ ਜਪੋ ਵੰਡ ਛਕੋ ਦਾ ਉਪਦੇਸ਼ ਪੂਰੀ ਦੁਨੀਆ ਦੇ ਵਿੱਚ ਜਿਹੜਾ ਪਹੁੰਚਾਇਆ, ਤੇ ਜਿਹਦੇ ਜਿਸ ਫਲਸਫੇ ਤੇ ਅੱਜ ਸਿੱਖ ਪੰਥ ਜਿਹੜਾ ਪੂਰੀ ਦੁਨੀਆ ਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਇਸ ਮਰਿਆਦਾ ਨੂੰ ਸਾਂਭੀ ਬੈਠਾ ਤੇ ਜਿੱਥੇ ਵੀ ਲੋੜ ਪੈਂਦੀ ਹੈ ਉੱਥੇ ਗੁਰੂ ਕੇ ਲੰਗਰਾਂ ਦੀ ਜਿਹੜੀ ਸੇਵਾ ਨਿਭਾਉਂਦਾ ਹੈ। ਸੋ ਇਸ ਪਵਿੱਤਰ ਧਰਤੀ ਤੇ ਗੁਰੂ ਸਾਹਿਬਾਂ ਨੇ ਬਹੁਤ ਵੱਡੇ ਸਾਡੇ ਤੇ ਪਰਉਪਕਾਰ ਕੀਤੇ ਨੇ, ਜਿੱਥੇ ਉਹਨਾਂ ਦੇ ਸੰਬੰਧਿਤ ਜਿਹੜੀਆਂ ਇਤਿਹਾਸਕ ਨਿਸ਼ਾਨੀਆਂ ਨੇ, ਪੁਰਾਤਨ ਬੌਲੀ ਸਾਹਿਬ, ਖੂਹ ਸਾਹਿਬ ਨੇ, ਜਿੱਥੋਂ ਜਲ ਲੈ ਕੇ ਗੁਰੂ ਸਾਹਿਬ ਇੱਥੇ ਖੇਤਾਂ ਖੇਤਾਂ ਦੇ ਵਿੱਚ ਖੇਤੀ ਕਰਦੇ ਰਹੇ ਨੇ। ਉੱਥੇ ਹੀ ਗੁਰੂ ਸਾਹਿਬ ਨੇ ਸੌ ਦਾ ਰਹਿਰਾਸ ਸਾਹਿਬ ਜੀ ਦੇ ਪਾਠ ਤੇ ਆਸਾ ਦੀ ਵਾਰ ਦੀ ਬਾਣੀ ਜਿਹੜੀ ਆ ਇਸ ਪਵਿੱਤਰ ਧਰਤੀ ਤੇ ਰਾਵੀ ਦੇ ਕੰਢੇ ਤੇ ਬੈਠ ਕੇ ਉਚਾਰਨ ਕੀਤੀ ਤੇ ਇਸ ਰਾਵੀ ਦੇ ਕੰਢੇ ਤੇ ਹੀ ਖੇਤਾਂ ਦੇ ਵਿੱਚ ਖੇਤੀ ਕਰਕੇ ਸਾਨੂੰ ਸਿੱਧੇ ਰਾਹ ਪਾਇਆ। ਸੋ ਇਸੇ ਧਰਤੀ ਤੇ ਹੀ ਗੁਰੂ ਸਾਹਿਬ ਨੇ ਹੋਰ ਵੀ ਬਹੁਤ ਸਾਰੇ ਪਰਉਪਕਾਰ ਸਾਡੇ ਤੇ ਕੀਤੇ। ਭਾਈ ਲਹਿਣਾ ਜੀ ਖਡੂਰ ਸਾਹਿਬ ਤੋਂ ਚੱਲ ਕੇ ਕਰਤਾਰਪੁਰ ਦੀ ਪਾਵਨ ਪਵਿੱਤਰ ਧਰਤੀ ਤੇ ਗੁਰੂ ਨਾਨਕ ਸਾਹਿਬ ਦੇ ਦਰਸ਼ਨਾਂ ਦੀਦਾਰਾਂ ਲਈ ਆਏ ਤੇ ਇੱਥੇ ਹੀ ਗੁਰੂ ਸਾਹਿਬ ਨੇ ਬਹੁਤ ਵੱਡੇ ਪਰਉਪਕਾਰ ਕਰਕੇ ਭਾਈ ਲਹਿਣੇ ਨੂੰ ਗੁਰੂ ਅੰਗਦ ਪਾਤਸ਼ਾਹ ਜਿਹੜਾ ਉਹ ਬਣਾਇਆ ਤੇ ਦਿੱਤਾ ਛੋੜ ਕਰਤਾਰਪੁਰ ਬੈਠ ਖਡੂਰੇ ਜੋਤ ਜਗਾਈ ਦੇ ਮਹਾਂਵਾਕ ਅਨੁਸਾਰ ਖਡੂਰ ਸਾਹਿਬ ਦੀ ਪਵਿੱਤਰ ਧਰਤੀ ਨੂੰ ਵੀ ਸਤਿਗੁਰਾਂ ਨੇ ਆਪਣੇ ਮੁਬਾਰਕ ਚਰਨ ਪਾਸੋਂ ਕਰਤਾਰਪੁਰ ਦੀ ਧਰਤੀ ਤੇ ਜਿੰਨੀਆਂ ਵੀ ਸੰਗਤਾਂ ਇੱਥੇ ਪਹੁੰਚੀਆਂ ਆ ਉਹਨਾਂ ਦਾ ਵੀ ਧੰਨਵਾਦ। ਜਿਹੜੀਆਂ ਸੰਗਤਾਂ ਦਰਸ਼ਨ ਦਿਦਾਰੇ ਨਹੀਂ ਕਰ ਸਕਦੀਆਂ kartarpur corridor ਰਾਹੀਂ ਨਾਰੋਵਾਲ ਇਸ ਪਾਵਨ ਪਵਿੱਤਰ ਧਰਤੀ ਦੇ ਦਰਸ਼ਨ ਕਰ ਰਹੀਆਂ ਜਾਂ ਕਰ ਕਰ ਸਕਣਗੀਆਂ। ਇਹਦੇ ਲਈ ਇੱਕ ਬਹੁਤ ਵੱਡਾ ਜਿਹੜਾ ਆ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਤੇ ਸਰ ਇਮਰਾਨ ਖਾਨ ਜੀ ਜਿਹੜੇ ਕਿ ਇੱਥੋਂ ਦੇ ਪ੍ਰਧਾਨ ਮੰਤਰੀ ਸੀਗੇ, ਉਹ ਦੋਨੇ ਆਪਸ ਵਿੱਚ ਮਿੱਤਰ ਮਿੱਤਰ ਸੀਗੇ ਤੇ ਉਹਨਾਂ ਦੇ ਸਾਂਝੇ ਯਤਨਾਂ ਦੇ ਰਾਹੀਂ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪ- ਪਾਕ ਹਿੰਦੁਸਤਾਨ ਤੇ ਪਾਕਿਸਤਾਨ ਦੀਆਂ ਸਰਕਾਰਾਂ ਨੇ ਮਿਲ ਕੇ ਇਸ ਲਾਂਘੇ ਨੂੰ ਖੋਲ੍ਹਿਆ ਤੇ ਸ- ਜਿਹੜੀਆਂ ਕਿ ਅਹ, ਕਈ ਸਾਲ, ਲਗਭਗ ਬਹੱਤਰ ਸਾਲ ਲਗਾਤਾਰ ਜਿਹੜੀਆਂ ਅਰਦਾਸਾਂ ਹੋ ਰਹੀਆਂ ਸੀਗੀਆਂ ਵਿਛੜੇ ਗੁਰਧਾਮਾਂ ਦੀਆਂ, ਉਹਨਾਂ ਨੂੰ ਕਿਤੇ ਬੂਰ ਪਿਆ ਤੇ ਸੰਗਤਾਂ ਜਿਹੜੀਆਂ ਇੱਥੇ ਦਰਸ਼ਨ ਦਿਦਾਰੇ ਕਰਨ ਆਉਂਦੀਆਂ। ਕਿਸੇ ਟਾਈਮ ਮਹਾਰਾਜਾ ਪਟਿਆਲਾ ਨੇ ਵੀ ਇਹਨਾਂ ਗੁਰਦੁਆਰਿਆਂ ਦਾ ਨਵੀਨੀਕਰਨ ਕਰਾਇਆ, ਇਸ ਰਿ- ਅਹ ਰਿਆਸਤ ਰਿਆ- ਪਟਿਆਲਾ ਰਿਆਸਤ ਨੇ ਵੀ, ਤੇ ਉਸ ਤੋਂ ਉਪਰੰਤ ਜਿਹੜਾ ਹੁਣ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਸੁੰਦਰ ਇਮਾਰਤਾਂ ਜਿਹੜੀਆਂ ਆ ਇਸ ਇਤਿਹਾਸਿਕ ਸਥਾਨ ਤੇ ਬਣੀਆਂ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕੋਈ ਵੀ ਸਮੱਸਿਆ ਜਿਹੜੀ ਇੱਥੇ ਸੰਗਤਾਂ ਨੂੰ ਨਹੀਂ, ਇੱਥੇ ਰਿਹਾਇਸ਼ ਦਾ ਵਧੀਆ ਪ੍ਰਬੰਧ ਨੇ ਤੇ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਵਿੱਚ ਬਹੁਤ ਵੱਡੀ ਮੁਹੱਬਤ ਦਾ ਪੈਗਾਮ ਇਸ ਸਥਾਨ ਨੇ ਜਿਹੜਾ ਆ ਦਿੱਤਾ ਆ। ਇੱਥੇ ਹੀ ਐਡੀ ਰਮਣੀਕ ਸੁੰਦਰ ਧਰਤੀ, ਜਿੱਥੇ ਗੁਰੂ ਨਾਨਕ ਸਾਹਿਬ ਨੇ ਬਹੁਤ ਵੱਡੇ ਪਰਉਪਕਾਰ ਸਾਡੇ ਤੇ ਕੀਤੇ, ਉੱਥੇ ਹੀ ਇਸੇ ਪਾਵਨ ਪਵਿੱਤਰ ਸਥਾਨ ਤੇ ਗੁਰੂ ਸਾਹਿਬ ਜੋਤੀ ਜੋਤ ਸਮਾਏ ਨੇ, ਆਪਣਾ ਸਰੀਰ ਜਿਹੜਾ ਉਹਨਾਂ ਨੇ ਇੱਥੇ ਛੱਡਿਆ ਤੇ ਉਹਨਾਂ ਦੀ ਯਾਦ ਵਿੱਚ ਜਿੱਥੇ ਗੁਰਸਿੱਖਾਂ ਨੇ ਆਪਣਾ ਅਹ ਗੁਰਸਿੱਖਾਂ ਨੇ ਇੱਥੇ ਯਾਦਗਾਰ ਸਥਾਪਿਤ ਕੀਤੀ, ਉੱਥੇ ਮੁਸਲਮ ਭਰਾਵਾਂ ਨੇ ਵੀ ਗੁਰੂ ਨਾਨਕ ਸਾਹਿਬ ਦੇ ਜਿੱਥੇ ਸਰੀਰ ਸੀ- ਛੱਡਿਆ ਸੀਗਾ, ਜਿੱਥੇ ਉਹ ਫੁੱਲ ਸੀਗੇ, ਉੱਥੇ ਚ- ਉਹ ਅੱਜ ਵੀ ਸਜਦਾ ਕਰਦੇ ਨੇ। ਜਿੱਥੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਇੱਥੇ ਅਰਦਾਸਾਂ ਕਰਦੀਆਂ ਆ, ਉੱਥੇ ਸਾਡੇ ਮੁਸਲਮ ਭਰਾ ਵੀ ਇੱਥੇ ਸਜਦਾ ਕਰਦੇ ਨੇ। ਉਹਨਾਂ ਦੇ ਵੀ ਇਹ ਮੁਬਾਰਕ ਜਗ੍ਹਾ ਨੇ, ਪਵਿੱਤਰ ਜਗ੍ਹਾ ਨੇ। ਸੋ ਦੁਨੀਆ ਦੇ ਵਿੱਚ ਪ੍ਰੇਮ ਤੇ ਮੁਹੱਬਤ ਦਾ ਪੈਗਾਮ ਗੁਰੂ ਨਾਨਕ ਸਾਹਿਬ ਨੇ ਬਖਸ਼ਿਆ ਸਿੱਖੀ ਦੇ ਫਲਸਫੇ ਦੇ ਰੂਪ ਵਿੱਚ। ਸੋ ਸਾਨੂੰ ਵੀ ਲੋੜ ਹੈ ਅੱਜ ਪੂਰੀ ਦੁਨੀਆ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਜਿਹੜਾ ਸਾਨੂੰ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਉਪਦੇਸ਼, ਕਿਰਤ ਕਰੋ ਨਾਮ ਜਪੋ ਵੰਡ ਛਕੋ ਦਾ ਜਿਹੜਾ ਉਪਦੇਸ਼ ਸਾਨੂੰ ਦਿੱਤਾ ਸੀਗਾ, ਉਸ ਦੇ ਉੱਤੇ ਪਹਿਰਾ ਦੇ ਕੇ ਆਪਣੇ ਵਾਤਾਵਰਨ ਨੂੰ ਬਚਾਈਏ, ਆਪਣੀ ਧਰਤੀ ਨੂੰ ਬਚਾਈਏ, ਆਪਣੀ ਕਿਰਤ ਨੂੰ ਬਚਾਈਏ ਤੇ ਆਪਣੇ ਆਲੇ ਦੁਆਲੇ ਜਿਹੜਾ ਉਹ ਸ਼ਾਂਤੀ ਦਾ, ਗੁਰਬਾਣੀ ਦਾ ਸਿਮਰਨ ਦਾ ਮਾਹੌਲ ਪੈਦਾ ਕਰੀਏ। ਤੇ ਇੱਥੇ ਹੀ ਕਿਰਤ ਕਰੋ ਨਾਮ ਜਪੋ ਵੰਡ ਛਕੋ ਦਾ ਉਪਦੇਸ਼ ਦਿੱਤਾ ਤੇ ਇੱਥੇ ਆਪਣੇ ਹੱਥੀਂ ਅਨਾਜ ਪੈਦਾ ਕਰਕੇ ਆਉਣ ਵਾਲੀਆਂ ਸੰਗਤਾਂ ਦੀਆਂ ਸਹੂਲਤਾਂ ਲਈ ਗੁਰੂ ਕੇ ਲੰਗਰਾਂ ਦੇ ਤਿਆਰੇ ਕਰਵਾਏ। ਤੇ ਇੱਥੇ ਹੀ ਸਾਰੇ ਅੱਜ ਵੀ ਸੰਗਤ ਜਿਹੜੀ ਹਜ਼ਾਰਾਂ ਦੀ ਤਾਦਾਦ ਵਿੱਚ ਹੱਥੀਂ ਸੇਵਾ ਕਰ ਰਹੀ ਆ। ਸੋ ਖਡੂਰ ਸਾਹਿਬ ਤੋਂ ਜਿਹੜਾ ਜਥਾ ਆ, ਉਹਨਾਂ ਦੇ ਨਾਲ ਵੀ ਜਿੰਨੇ ਸੇਵਾਦਾਰ, ਪ੍ਰਬੰਧਕ ਸਿੰਘ ਤੇ ਲਾਂਗਰੀ ਸਿੰਘ ਆਏ ਆ, ਉਹ ਵੀ ਲੰਗਰਾਂ ਦੀਆਂ ਤਿਆਰੀਆਂ, ਜਿਵੇਂ ਕਿ ਜਲੇਬੀਆਂ ਕੱਢਣ ਦੀ ਤਿਆਰੀ ਚੱਲ ਰਹੀ ਆ ਤੇ ਹਲਵਾਈ ਸਿੰਘ ਤਿਆਰੀ ਕਰ ਰਹੇ ਨੇ।
इधर वाला नहीं, उधर वाला। इधर दो तरफ है ना, इस तरफ एक दरवाजा है, इधर है। हाँ, वो तो मेरे को पता है, इधर वाले।
ਇਸੇ ਤਰ੍ਹਾਂ ਅੰਦਰ ਜਿੱਥੇ ਦਾਲਾਂ ਸਬਜ਼ੀਆਂ ਬਣ ਰਹੀਆਂ ਨੇ, ਉੱਥੇ ਵੀ ਜਿਹੜੀ ਉਹ ਸਾਡੀ ਟੀਮ ਜਿਹੜੀ ਆ ਕਾਰ ਸੇਵਾ ਖਡੂਰ ਸਾਹਿਬ ਤੋਂ ਹਲਵਾਈ ਸਿੰਘਾਂ ਦੀ, ਉਹ ਪਹੁੰਚ ਕੇ ਉੱਥੇ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਸੋ ਸਾਰੇ ਸੇਵਾਦਾਰ ਜਿਹੜੇ ਸਮੇਂ ਸਮੇਂ ਸਿਰ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਕਿਉਂਕਿ ਇਸੇ ਕਰਤਾਰਪੁਰ ਦੀ ਪਾਵਨ ਪਵਿੱਤਰ ਧਰਤੀ ਤੋਂ ਲੰਗਰਾਂ ਦੀ ਸ਼ੁਰੂਆਤ ਗੁਰੂ ਨਾਨਕ ਸਾਹਿਬ ਨੇ ਕੀਤੀ ਤੇ ਖਡੂਰ ਸਾਹਿਬ ਦੀ ਧਰਤੀ ਤੇ ਮਾਤਾ ਖੀਵੀ ਮਾਤਾ ਖੀਵੀ ਜੀ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਤੋਂ ਬਾਅਦ ਗੁਰੂ ਕੇ ਲੰਗਰਾਂ ਦੀ ਮਰਿਆਦਾ ਨੂੰ ਪਰਪੱਕ ਖਡੂਰ ਸਾਹਿਬ ਦੀ ਧਰਤੀ ਤੇ ਕੀਤਾ। ਬਲਵੰਡ ਖੀਵੀ ਨੇਕ ਜਨ ਜਿਸ ਬਹੁਤੀ ਸ਼ੋਕ ਟਰਾਲੀ, ਲੰਗਰ ਦੌਲਤ ਵੰਡੀ ਰਸ ਅੰਮ੍ਰਿਤ ਖੀਰ ਘਿਆਲੀ ਦੇ ਮਹਾਂ ਵਾਕਾਂ ਅਨੁਸਾਰ ਉਸ ਮਾਂ ਦਾ ਖਡੂਰ ਸਾਹਿਬ ਮਾਤਾ ਖੀਵੀ ਜੀ ਦਾ ਵਿਸ਼ੇਸ਼ ਤੌਰ ਤੇ ਜ਼ਿਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀਤਾ ਗਿਆ। ਗੁਰੂ ਕਿਰਪਾ ਕਰੇ ਸਾਨੂੰ ਸਾਰਿਆਂ ਨੂੰ ਇਸੇ ਤਰ੍ਹਾਂ ਗੁਰੂ ਸਾਹਿਬਾਂ ਦੇ ਬਖਸ਼ੇ ਹੋਏ ਫਲਸਫੇ ਤੇ ਚੱਲਣ ਦੀ ਸਮੱਤ ਬਖਸ਼ੇ, ਅਮ ਅੰਮ੍ਰਿਤ ਵੇਲੇ ਜਾਗਣ ਦੀ, ਨਿਤਨੇਮ ਕਰਨ ਦੀ, ਗੁਰਬਾਣੀ ਪੜ੍ਹਨ ਦੀ, ਕਿਰਤ ਕਰੋ ਵੰਡ ਛਕੋ ਨਾਮ ਜਪੋ ਦੇ ਉਪਦੇਸ਼ ਨੂੰ ਆਪਣੇ ਅਸਲੀ ਜਿਹੜਾ ਉਹ ਆਪਣੇ ਅਸਲੀ ਤੌਰ ਤੇ ਅਸੀਂ ਉਹਦੇ ਤੇ ਪਹਿਰਾ ਦੇ ਸਕੀਏ, ਇਹ ਬਖਸ਼ਿਸ਼ਾਂ ਗੁਰੂ ਨਾਨਕ ਸਾਹਿਬ ਸੰਗਤਾਂ ਦੇ ਉੱਤੇ ਕਰਨ। ਸੋ ਆਪਾਂ ਸਾਰੇ ਰਲ ਮਿਲ ਕੇ ਇਸ ਤਰ੍ਹਾਂ ਸੁਚੱਜੇ ਢੰਗ ਦੇ ਨਾਲ, ਸਾਫ਼ ਸੁਥਰੇ ਤਰੀਕੇ ਨਾਲ ਗੁਰੂ ਕੇ ਲੰਗਰਾਂ ਦੀ ਮਰਿਆਦਾ ਮੁਤਾਬਕ ਤਿਆਰ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਣ ਗਾਵਾਂ ਦਿਨ ਰੈਣ ਕੇਤੇ ਕਮ ਲਾਏ, ਗੁਣ ਗਾਵਾਂ ਦਿਨ ਰੈਣ ਕੇਤੇ ਕਮ ਲਾਏ, ਕੇਤੇ ਕਮ ਲਾਏ, ਕਰ ਕਿਰਪਾ ਕਿਰਪਾ ਆਪੇ ਬਖਸ਼ ਲੈ। ਸਦਾ ਸਦਾ ਜਪੀ ਤੇਰਾ ਨਾਮ, ਸਤਿਗੁਰ ਪਾਏ ਪੈ। ਗੁਣ ਗਾਵਾਂ ਦਿਨ ਰੈਣ ਕੇਤੇ ਕਮ ਲਾਏ, ਗੁਣ ਗਾਵਾਂ ਦਿਨ ਰੈਣ ਕੇਤੇ ਕਮ ਲਾਏ। ਸੰਤ ਜਨਾ ਕੈ ਸੰਗ ਹਉਮੈ ਰੋਗ ਜਾਏ, ਸੰਤ ਜਨਾ ਕੈ
ਦੀਆਂ ਲਹਿੰਦੇ ਪੰਜਾਬ ਦੀਆਂ, ਅਸੀਂ ਇੱਕੋ ਹੀ ਆ, ਪਾਤਸ਼ਾਹ ਆਇਆ।
ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ, ਇਹਦੇ 'ਚ ਕੋਈ ਦੂਸਰੀ ਰਾਏ ਨਹੀਂ, ਦੂਸਰੀ ਗੱਲ ਨਹੀਂ ਹੈਗੀ। ਇਹ ਬਿਲਕੁਲ ਤੁਸੀਂ ਸਹੀ ਫਰਮਾ ਰਹੇ ਹੋ ਕਿ ਇਹ ਲਹਿੰਦੇ ਤੇ ਚੜ੍ਹਦੇ ਪੰਜਾਬ ਦੀਆਂ ਹੁਣ ਸਨ ਪਚੱਤਰ ਸਾਲ ਹੀ ਹੋਏ ਨਾ ਵੰਡ ਪਏ ਦੀਆਂ। ਪਹਿਲੇ ਤੇ ਯਾਰ ਤੁਸੀਂ ਇੱਕ- ਇੱਕੋ ਹੀ ਹਿੱਸਾ, ਇੱਕ ਧਰਤੀ ਤੁਸੀਂ ਹਾਂ, ਇੱਕ ਧਰਤੀ।
ਇੱਕ ਹੀ ਸੀਗੇ।
ਆਪੇ ਬਖਸ਼ ਲੈ, ਆਪੇ ਬਖਸ਼ ਲੈ, ਕਰ ਕਿਰਪਾ ਕਿਰਪਾਲ, ਆਪੇ ਬਖਸ਼ ਲੈ, ਆਪੇ ਬਖਸ਼ ਲੈ। ਸਰਬ ਨਿਰੰਤਰ ਖਸਮ ਏਕੋ ਰਬ ਰਹਿਆ। ਨਿਰੰਤਰ ਖਸਮ ਏਕੋ ਰਬ ਰਹਿਆ। ਸਰਬ ਨਿਰੰਤਰ ਖਸਮ ਏਕੋ ਰਬ ਰਹਿਆ।